ਮਾਲਵਾ ਖੇਤਰ ਪੰਜਾਬ ਵਿੱਚ ਵੱਡੇ ਪੱਧਰ ਤੇ ਨਸ਼ਾ ਸਪਲਾਈ ਕਰਨ ਵਾਲੇ ਦੋ ਵੱਡੇ ਨਸ਼ਾ ਤਸਕਰਾਂ ਨੂੰ ਇੱਕ ਲੱਖ ਪੰਜਾਹ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਕੀਤਾ ਕਾਬੂ। ਵਰੁਣ ਸ਼ਰਮਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਪਟਿਆਲਾ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦੇ ਦੱਸਿਆ ਕਿ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਪਟਿਆਲਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲਦੀ ਹੈ, ਜਦ ਹਰਚਰਨ ਸਿੰਘ ਭੁੱਲਰ ਡੀਆਈਜੀ ਪਟਿਆਲਾ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਿਕਰਮਜੀਤ ਸਿੰਘ ਬਰਾੜ ਡੀਐਸਪੀ ਸਰਕਲ ਰਾਜਪੁਰਾ ਦੀ ਯੋਗ ਅਗਵਾਈ ਹੇਠ ਇੰਸਪੈਕਟਰ ਕਿਰਪਾਲ ਸਿੰਘ ਮੁੱਖ ਅਫਸਰ ਥਾਣਾ ਸਦਰ ਰਾਜਪੁਰਾ ਵੱਲੋਂ ਨਸ਼ਾ ਰੋਕ ਤਹਿਤ ਬਣਾਈਆਂ ਗਈਆਂ ਅਲੱਗ-ਅਲੱਗ ਟੀਮਾਂ ਵਿੱਚ ਹਰਜਿੰਦਰ ਸਿੰਘ ਥਾਣਾ ਸਦਰ ਰਾਜਪੁਰਾ ਦੀ ਟੀਮ ਜਦੋਂ ਨੈਸ਼ਨਲ ਹਾਈਵੇ ਤੇ ਮੌਜੂਦ ਸੀ ਤਾਂ ਪੁਲਿਸ ਨੂੰ ਦੇਖ ਕੇ ਭੱਜਣ ਦੀ ਤਾਕ ਵਿੱਚ ਦੋ ਵਿਅਕਤੀਆਂ ਨੂੰ ਰੋਕ ਕੇ ਚੈੱਕ ਕੀਤਾ ਤੇ ਚੈਕਿੰਗ ਦੌਰਾਨ ਇਹਨਾਂ ਪਾਸੋਂ ਇੱਕ ਲੱਖ ਪੰਜਾਹ ਹਜ਼ਾਰ ਨਸ਼ੀਲੀਆਂ ਗੋਲੀਆਂ ਮਾਰਕਾ ਬਰਾਮਦ ਹੋਇਆ, ਜਿਸ ਦੇ ਮੁਕੱਦਮਾ ਨੰਬਰ ਦਸ ਮਿਤੀ ਸੱਤ ਦੋ ਦੋ ਹਜ਼ਾਰ ਚੌਵੀ ਦਾਰ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਸਦਰ ਰਾਜਪੁਰਾ ਦਰਜ ਕੀਤਾ ਗਿਆ। ਪੱਤਰਕਾਰ ਸੂਰਜ ਦੀ ਰਿਪੋਰਟ।
ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਆ ਰਹੀ। ਉਸੇ ਮੁਹਿੰਮ 'ਚ ਬਹੁਤ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਐਸਪੀਡੀ ਯੋਗੇਸ਼ ਸ਼ਰਮਾ, ਡੀਐਸਪੀ ਰਾਜਪੁਰਾ ਵਿਕਰਮ ਬਰਾੜ ਅਤੇ ਇੰਸਪੈਕਟਰ ਕਿਰਪਾਲ ਸਿੰਘ ਦੀ ਟੀਮ ਨੇ ਸਪੈਸ਼ਲ ਨਾਕਾਬੰਦੀ ਕੀਤੀ, ਪਹਿਲਾਂ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਦੋ ਦੋਸ਼ੀਆਂ ਨੂੰ ਅਰੈਸਟ ਕਰਦੇ ਹੋਏ ਇੱਕ ਲੱਖ ਤੇ ਪੰਜ ਹਜ਼ਾਰ ਲੋਮੋਟਿਲ ਦੀ ਗੋਲੀਆਂ ਬਰਾਮਦ ਕੀਤੀਆਂ। ਇਹ ਹੈਵੀ ਕਮਰਸ਼ੀਅਲ ਰਿਕਵਰੀ ਹੈਗੀ ਹੈ, ਇੱਕ ਲੱਖ ਤੋਂ ਜ਼ਿਆਦਾ ਟੈਬਲੇਟਸ ਨੇ ਐਂਡ ਦਸ ਨੰਬਰ ਮੁਕੱਦਮਾ ਸਦਰ ਰਾਜਪੁਰੇ 'ਚ ਦਰਜ ਕੀਤਾ ਗਿਆ। ਇਹ ਦੋਨੇ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਆ, ਇਹ ਦੁਰਾਹੇ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਚੋਂ ਇੱਕ ਦਾ ਨਾਮ ਕੁਲਵਿੰਦਰ ਸਿੰਘ ਆ ਉਰਫ ਗਿੰਦੀ, ਦੂਜਾ ਬਲਵਿੰਦਰ ਸਿੰਘ।
ਇਹ ਕੀ ਤਰੀਕਾ ਹੁਣ ਜੱਫੀ ਪਾ ਕੇ?
ਇਹਨਾਂ ਤੋਂ ਸਖਤਾਈ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਸਹਾਰਨਪੁਰ, ਉੱਤਰ ਪ੍ਰਦੇਸ਼, ਯੂਪੀ ਏਰੀਏ ਚੋਂ ਇਹ ਜਿਹੜੀ ਗੋਲੀਆਂ ਨੇ, ਨਸ਼ੀਲੀ ਗੋਲੀਆਂ ਲੈ ਕੇ ਆਏ ਸੀ।
ਕੋਈ ਤਰੀਕਾ ਨਹੀਂ ਹੈ।
ਬਹੁਤ ਛੇਤੀ ਇੱਕ ਇੰਟਰਸਟੇਟ ਆਪਰੇਸ਼ਨ ਵੀ ਅਸੀਂ ਪਲਾਨ ਕਰ ਰਹੇ ਹਾਂ ਤਾਂ ਕਿ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹ ਡਿਲੀਵਰੀ ਦੇਣੀ ਸੀ, ਜਿਹਨੂੰ ਕਿ ਅਸੀਂ ਐਨਡੀਪੀਐਸ ਐਕਟ 'ਚ ਮਾਨ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਫਾਰਵਰਡ ਅਤੇ ਬੈਕਵਰਡ ਲਿੰਕੇਜ ਕਹਿੰਦੇ ਹਾਂ।
ਉਰਾਂ ਆ ਜਾ, ਇੱਥੇ ਕਰ ਲੈ। ਹੋਰ ਦੱਸ। ਦੋਨ ਦੋਨੋਂ ਹੱਥ ਆ ਜਾਣਗੇ।
ਜਦੋਂ ਕੋਈ ਵੀ ਰਿਕਵਰੀ ਹੁੰਦੀ, ਅਸੀਂ ਇਕੱਲੇ ਇਕੱਲੇ ਪਹਿਲੂ ਤੇ ਪੜਤਾਲ ਕਰਾਂਗੇ ਤੇ ਵੇਖਾਂਗੇ ਕਿ ਪਿੱਛ- ਪਿੱਛੋਂ ਇਹ ਕਿੱਥੋਂ ਨਸ਼ੀਲੀ ਗੋਲੀਆਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਡਿਲੀਵਰੀ ਦੇਣੀ ਸੀ। ਇਹ ਇੱਕ ਲੱਖ ਪਲੱਸ ਗੋਲੀਆਂ ਦੀ ਹੈਵੀ ਕਮਰਸ਼ੀਅਲ ਰਿਕਵਰੀ ਹੈ। ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਸੌ ਪਲੱਸ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਕੀਤੇ ਸੀ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਦੋਂ ਵੀ ਕਮਰਸ਼ੀਅਲ ਰਿਕਵਰੀ ਹੁੰਦੀ ਹੈ ਤੇ ਸੰਬੰਧਿਤ ਨਸ਼ਾ ਤਸਕਰਾਂ ਦੀ ਮੂਵੇਬਲ ਅਤੇ ਇਮੂਵੇਬਲ ਜਾਇਦਾਦ ਨੂੰ ਅਟੈਚ ਕਰਾਇਆ ਜਾਵੇ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ।
ਉਸ ਲੜੀ 'ਚ ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਚੌਵੀ ਨਸ਼ਾ ਤਸਕਰਾਂ ਦੀ ਕੋਈ ਛੇ ਕਰੋੜ ਪਲੱਸ ਦੀ ਪ੍ਰਾਪਰਟੀ ਜਿਹੜੀ ਉਹ ਅਟੈਚ ਕਰਾਈ ਹੈ। ਅਟੈਚਮੈਂਟ ਦੇ ਨਾਲ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਫਾਈਨੈਂਸ਼ੀਅਲ ਸੈਟਬੈਕ ਹੁੰਦਾ ਹੈ ਐਂਡ ਇੱਕ ਸਟਰੋਂਗ ਮੈਸੇਜ ਜਾਂਦਾ ਹੈ ਕਿ ਜੇਕਰ ਨਸ਼ੇ ਦੀ ਕਮਾਈ ਨਾਲ ਕੋਈ ਪ੍ਰਾਪਰਟੀ ਬਣਾਈ ਜਾਊਗੀ ਤੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਉਹਨੂੰ ਅਟੈਚ ਕਰਾਊਗੀ ਐਂਡ ਹਰ ਕਮਰਸ਼ੀਅਲ ਰਿਕਵਰੀ 'ਚ ਫਾਰਵਰਡ ਅਤੇ ਬੈਕਵਰਡ ਲਿੰਕੇਜ ਨੂੰ ਪਟਿਆਲਾ ਪੁਲਿਸ ਇਨਸ਼ੋਰ ਕਰੂ।
ਸਰ, ਇਹ ਪਿਛਲੇ ਟਾਈਮ ਤੋਂ ਕਰ ਰਹੇ ਸੀ ਕੰਮ ਜਾਂ ਹੁਣੀ ਮਤਲਬ ਕਿ?
ਇਹਨਾਂ ਨੇ ਦੱਸਿਆ ਕਿ ਇਹ ਪਿਛਲੇ ਛੇ ਮਹੀਨਿਆਂ ਤੋਂ ਇਸ ਕਾਰੋਬਾਰ 'ਚ ਸੀਗੇ ਤੇ ਇਹਨਾਂ ਦੇ ਉੱਪਰ ਹੋਰ ਵੀ ਜਿਹੜੇ ਅਪਰਾਧਿਕ ਮੁਕੱਦਮੇ ਜੇਕਰ ਕੋਈ ਦਰਜ ਹੈਗੇ ਆ, ਉਹਦੇ ਬਾਰੇ ਵੀ ਪੜਤਾਲ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਇੰਟਰ ਸਟੇਟ ਅਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟਿਆਲਾ ਪੁਲਿਸ ਜਿਹੜੀ ਆ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਪੁਰਜ਼ੋਰ ਕਾਰਵਾਈ ਕਰੂ।
ਸਰ, ਗੋਲੀਆਂ ਲੂਜ਼ ਵਿੱਚ ਹੈ ਕਿ ਪੈਕਿੰਗ ਦੇ ਵਿੱਚ ਹੈ ਇਸ ਚੀਜ਼?
ਆ ਸਾਰੀ ਪੈਕਿੰਗ 'ਚ ਆ ਜੀ।
ਤੇ ਉਹਦੀ ਫੈਕਟਰੀ ਜੇ ਪਤਾ ਲੱਗੇ?
ਉਹ ਸਾਰਾ ਵੈਰੀਫਾਈ ਕਰਾਂਗੇ ਜੀ। ਚੰਗਾ ਸਵਾਲ ਆ ਕਿ ਕਿਉਂਕਿ ਪੈਕਿੰਗ 'ਚ ਹੈਗੀ ਆ ਤੇ ਬੈਚ ਨੰਬਰ ਤੇ ਡਿਸਪੈਚ ਨੰਬਰ ਵਗੈਰਾ, ਕਿਹੜੇ ਫਰਮ 'ਚ, ਕਿਹੜੀ ਫੈਕਟਰੀ 'ਚ ਬਣਿਆ, ਉਹ ਸਾਰਾ ਅਸੀਂ ਕੱਢ ਲਾਂਗੇ ਤੇ ਜਿੱਥੋਂ ਵੀ ਸੰਬੰਧਿਤ ਫੈਕਟਰੀ ਤੋਂ ਇਹ ਪਿਲਫਰੇਜ ਹੋਈ ਆ ਨਸ਼ੀਲੀ ਗੋਲੀਆਂ ਦੀ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਜ਼ਰੂਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊ।
ਹਾਂਜੀ। ਹੂੰ।
ਸਰ ਸਰ ਮੈਂ ਪੁੱਛਣਾ ਸੀ, ਇਹ ਦਵਾਈ ਜਿਹੜੀ ਹੈਗੀ ਹੈ ਕਾਹਦੇ ਲਈ ਯੂਜ਼ ਹੁੰਦੀ? ਮੈਡੀਸਨਲ ਕਿਸੇ ਲਈ ਯੂਜ਼ ਹੁੰਦੀ ਹੈ ਕਿ ਨਹੀਂ?
ਦੇਖੋ ਜੀ, ਐਨਡੀਪੀਐਸ 'ਚ ਸ਼ਡਿਊਲ ਦਸ ਡਰੱਗਸ ਜਿਹੜੇ ਹੁੰਦੇ ਆ, ਜਿਹੜੇ ਨਸ਼ੀਲੇ ਪਦਾਰਥ ਨੇ, ਉਹਦੇ 'ਚ ਕਵਰ ਹੈਗੀ ਆ ਤੇ ਇਸ ਗੋਲੀ ਦਾ ਮੈਡੀਸਿਨਲ ਜਿਹੜਾ ਯੂਜ਼ ਆ, ਉਹਦੇ ਬਾਰੇ ਸ਼ਾਇਦ pain killer, strong pain killer ਵਜੋਂ ਲਿਖੀ ਜਾਂਦੀ, ਪਰ ਐਨਡੀਪੀਐਸ 'ਚ ਕਵਰਡ ਹੈਗੀ ਹੈ।
ਹੂੰ ਹੂੰ।
ਇਹ ਸਰ ਕਿਸੇ ਵਹੀਕਲ
ਉਹ ਅਸੀਂ ਪੜਤਾਲ ਕਰ ਰਹੇ ਹਾਂ ਜੀ। ਇਹਨਾਂ ਦੇ ਸੰਬੰਧਿਤ ਜ਼ਿਲ੍ਹੇ ਤੋਂ ਵੀ ਅਸੀਂ ਰਿਪੋਰਟ ਲਵਾਂਗੇ ਕਿ ਪੁਰਾਣੇ ਅਪਰਾਧਿਕ ਮਾਮਲੇ ਕਿੰਨੇ ਕੁ ਹੈ।
ਇਹ ਸਰ ਕਿਸੇ ਵਹੀਕਲ 'ਚ ਸੀ ਜਾਂ ਪੈਦਲ ਸੀ ਜਿਹੜਾ ਐਵੇਂ ਕੁਆਂਟੀਟੀ ਲੈ ਕੇ ਜਾ ਰਹੇ ਸੀਗੇ?
ਕਿਰਪਾਲ।
ਕੋਈ ਗੱਡੀ ਵਗੈਰਾ? ਕੋਈ ਗੱਡੀ ਸੀ?
ਤੇ ਆਪਣੀ ਗੱਡੀ ਪਿੱਛੇ ਛੱਡ ਕੇ ਪੈਦਲ ਸੀਗੇ ਜੀ ਤੇ ਸੋਰਸ ਬੇਸਡ ਆਪਰੇਸ਼ਨ ਸੀਗਾ ਤਾਂ ਇਹਨਾਂ ਨੂੰ ਪੈਦਲ ਹੀ ਕਾਬੂ ਕੀਤਾ।
ਸਰ, ਮੈਂ ਪੁੱਛ ਰਿਹਾ ਸੀ, ਮੈਂ ਲੋਮੋਟੋ ਜਿਹੜਾ ਮੈਡੀਸਨ ਦਾ ਲਿਖਿਆ ਹੋਇਆ ਡਾਇਰੀਆ ਲਈ ਯੂਜ਼ ਹੁੰਦੀ ਹੈ, ਮੈਂ ਮਤਲਬ ਪੁੱਛ ਰਿਹਾ ਸੀਗਾ, is it correct ਕਿ ਡਾਇਰੀਆ ਲਈ ਯੂਜ਼?
ਨਹੀਂ, ਦੇਖੋ ਜੀ, that uh, the medical practitioners will be able to tell you better, but for us it is covered under Schedule ten of the N D P S Act, so it's a heavy commercial recovery.
Yes sir.
Thank you so much.